ਅੱਜ ਚਾਰ ਜਨਵਰੀ ਵੀਹ ਸੌ ਚੌਵੀ Bhai Jagtar Singh Hawara ਦਾ ਇੱਕ ਕੇਸ ਮੁਕੱਦਮਾ ਨੰਬਰ ਇਕੱਤੀ ਉੱਨੀ ਸੌ ਅਠਾਨਵੇਂ ਅੰਡਰ ਸੈਕਸ਼ਨ ਇੱਕ ਸੌ ਚੌਵੀ ਏ, ਇੱਕ ਸੌ ਤਰਵੰਜਾ ਏ, ਦੋ ਸੌ ਪੱਚੀ, ਪੰਜ ਸੌ ਗਿਆਰਾਂ, ਇੱਕ ਸੌ ਵੀਹ ਬੀ ਆਈ ਪੀ ਸੀ ਥਾਣਾ ਸੋਹਾਣਾ ਦਾ ਕੇਸ ਸੀ, ਜਿਹਦੇ ਵਿੱਚ Bhai Jagtar Singh Hawara ਦੇ ਸਬੰਧ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਥਰੂ ਵੀਡੀਓ ਕਾਨਫਰੈਂਸਿੰਗ ਅਰੈਸਟ ਪਾਈ ਗਈ ਸੀਗੀ। ਇਸ ਕੇਸ ਦੇ ਸਬੰਧ ਦੇ ਵਿੱਚ ਪਹਿਲਾਂ ਦੋ ਹਜ਼ਾਰ ਅਠਾਰਾਂ ਉੱਨੀ ਚ ਅਸੀਂ ਸਟੇਟਸ ਰਿਪੋਰਟ ਲਾਈ ਸੀ, ਬਾਅਦ ਵਿੱਚ ਐਂਟੀਸਪੇਟਰੀ ਬੇਲ ਸੈਸ਼ਨ ਤੋਂ ਖਾਰਜ ਹੋਣ ਤੋਂ ਬਾਅਦ ਪੰਜਾਬ ਹਰਿਆਣਾ ਹਾਈ ਕੋਰਟ ਦੋ ਹਜ਼ਾਰ ਇੱਕੀ ਦੇ ਵਿੱਚ ਐਂਟੀਸਪੇਟਰੀ ਬੇਲ ਲਾਈ, ਜਿੱਥੇ ਉਹਨਾਂ ਨੇ ਬੇਲ ਨਹੀਂ ਦਿੱਤੀ ਪਰ ਥੱਲੜੀ ਕੋਰਟ ਨੂੰ ਡਾਇਰੈਕਸ਼ਨ ਕੀਤੀ ਵੀ ਜੇ ਚਲਾਨ ਦੇਣਾ ਤੇ ਦਿਓ। ਉਹਨਾਂ ਨੇ ਇਨ ਬਿਟਵੀਨ ਦੋ ਹਜ਼ਾਰ ਬਾਈ ਦੇ ਵਿੱਚ ਇਹਦਾ ਚਲਾਨ ਦੇ ਦਿੱਤਾ। ਚਲਾਨ ਤੋਂ ਬਾਅਦ ਇੱਕ ਸੌ ਚੌਵੀ ਏ, ਇੱਕ ਸੌ ਤਰਵੰਜਾ ਏ ਹੋਣ ਕਰਕੇ ਉਹਦੀ ਸੈਂਕਸ਼ਨ ਨਹੀਂ ਸੀ ਤੇ ਅਸੀਂ ਉਹਦੀ ਡਿਸਚਾਰਜ ਦੀ ਐਪਲੀਕੇਸ਼ਨ ਲਾਈ। ਡਿਸਚਾਰਜ ਦੀ ਐਪਲੀਕੇਸ਼ਨ ਆਰਗੂਮੈਂਟ ਹੋਣ ਤੋਂ ਦੇ ਦਰਮਿਆਨ ਹੀ ਪ੍ਰੋਸੀਕਿਊਸ਼ਨ ਵੱਲੋਂ ਇੱਕ ਸੌ ਚੌਵੀ ਏ, ਇੱਕ ਸੌ ਤਰਵੰਜਾ ਏ ਦਾ ਘਾਟਾ ਜੁਰਮ ਕਰਕੇ ਦੋ ਸੌ ਪੱਚੀ, ਪੰਜ ਸੌ ਗਿਆਰਾਂ ਤੇ ਇੱਕ ਸੌ ਵੀਹ ਵਿੱਚ ਚਲਾਨ ਦਿੱਤਾ ਗਿਆ ਸੀ, ਜਿਹਦੀ ਕਿ ਪਿਛਲੇ ਦਿਨੀ ਬਹਿਸ ਹੋ ਗਈ ਸੀਗੀ। ਤੇ ਅੱਜ ਵਧੀਕ ਸੈਸ਼ਨ ਜੱਜ ਸ਼੍ਰੀ ਕ੍ਰਿਸ਼ਨ ਕੁਮਾਰ ਸਿੰਗਲਾ ਵੱਲੋਂ Bhai Jagtar Singh Hawara ਨੂੰ ਇਸ ਮੁਕੱਦਮਾ ਦੇ ਵਿੱਚੋਂ ਦੋਸ਼ ਮੁਕਤ ਭਾਵ ਡਿਸਚਾਰਜ ਕਰ ਦਿੱਤਾ ਗਿਆ। ਤੇ ਇਸ ਕੇਸ ਦੀ ਜਿਹੜੀ ਲੀਗਲ ਪੈਰਵਾਈ ਆ, ਪੂਰੀ ਲੀਗਲ ਟੀਮ ਦਾਸ ਜਸਪਾਲ ਸਿੰਘ ਮੰਝਪੁਰ, ਐਡਵੋਕੇਟ ਰਣਜੋਤ ਸਿੰਘ ਸਰਾਉ, ਐਡਵੋਕੇਟ ਕੁਲਵਿੰਦਰ ਕੌਰ, ਐਡਵੋਕੇਟ ਦਲਸ਼ੇਰ ਸਿੰਘ ਜੰਡਿਆਲਾ, ਐਡਵੋਕੇਟ ਰਮਨਦੀਪ ਸਿੰਘ ਤੇ ਐਡਵੋਕੇਟ ਗੁਰਸ਼ਰਨ ਸਿੰਘ ਧਾਲੀਵਾਲ ਵੱਲੋਂ ਜਿਹੜੀ ਹੈ ਲੀਗਲ ਟੀਮ ਵੱਲੋਂ ਕੀਤੀ ਗਈ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਦਾ, ਅਕਾਲ ਪੁਰਖ ਦਾ ਬਹੁਤ ਬਹੁਤ ਧੰਨਵਾਦ ਤੇ ਸਾਰੀ ਲੀਗਲ ਟੀਮ ਦਾ ਬਹੁਤ ਬਹੁਤ ਧੰਨਵਾਦ, ਜਿਹਦੇ ਸਦਕਾ ਇਹ ਇਹ ਜਿਹੜਾ ਕੇਸ ਆ ਅੱਜ Bhai Jagtar Singh Hawara ਡਿਸਚਾਰਜ ਹੋ ਗਿਆ। ਹੁਣ Bhai Jagtar Singh Hawara ਤੇ ਸਿਰਫ ਇੱਕ ਕੇਸ ਖਰੜ ਥਾਣੇ ਦਾ ਜਿਹੜਾ ਪੈਂਡਿੰਗ ਰਹਿ ਗਿਆ, ਬਾਕੀ ਸਾਰੇ ਕੇਸ ਉਹਨਾਂ ਦੇ ਬੇਅੰਤ ਅਸੈਸੀਨੇਸ਼ਨ ਕੇਸ ਤੋਂ ਇਲਾਵਾ ਜਿਹੜੇ ਡਿਸਚਾਰਜ ਜਾਂ ਬਰੀ ਹੋ ਚੁੱਕੇ ਆ। ਉਹ ਇੱਕ ਕੇਸ ਦੇ ਵਿੱਚ ਉਮਰ ਕੈਦੀ ਹੈ ਤੇ ਇੱਕ ਕੇਸ ਉਹਨਾਂ ਦਾ ਇਸੇ ਅਦਾਲਤ ਦੇ ਵਿੱਚ ਜਿਹੜਾ ਗਵਾਹੀਆਂ ਦੇ ਵਾਸਤੇ ਪੈਂਡਿੰਗ ਆ, ਜਿਹਦੀ ਅਗਲੀ ਤਰੀਕ ਅੱਠ ਜਨਵਰੀ ਵੀਹ ਸੌ ਚੌਵੀ ਹੈਗੀ ਹੈ।